ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ, ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਵਿਆਹ ਹੁੰਦਾ ਹੈ ਮਾਤਾ ਗੰਗਾ ਜੀ ਦੇ ਨਾਲ। ਮਾਤਾ ਗੰਗਾ ਜੀ ਦੇ ਨਾਲ ਪੰਜਵੇਂ ਪਾਤਸ਼ਾਹ ਜੀ ਦਾ ਵਿਆਹ ਹੋਇਆ ਹੈ। ਮਾਓ ਪਿੰਡ ਦੇ ਵਿੱਚ ਗੁਰੂ ਪੰਜਵੇਂ ਪਾਤਸ਼ਾਹ ਜੀ ਵਿਆਹੇ ਹੋਏ ਸੀ। ਤਾਂ ਵੇਖੋ, ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਜਦੋਂ ਵਿਆਹ ਹੋਇਆ ਤਾਂ ਵਿਆਹ ਦੇ ਵਿੱਚ ਫਿਰ ਇੱਕ ਰੋਲ ਵਿਚੋਲੇ ਦਾ ਵੀ ਹੁੰਦਾ ਹੈ। ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਵਿਚੋਲਾ ਕੌਣ ਬਣਿਆ ਹੈ? ਜਦੋਂ ਗੁਰੂ ਅਮਰਦਾਸ ਮਹਾਰਾਜ ਜੀ ਨੇ ਬਾਈ ਮੰਜੀਆਂ ਥਾਪੀਆਂ, ਬਾਈ ਪ੍ਰਚਾਰਕ ਥਾਪੇ ਮੰਜੀਦਾਰ ਵੱਖ-ਵੱਖ ਇਲਾਕਿਆਂ ਦੇ ਵਿੱਚ, ਤਾਂ ਇੱਕ ਦੁਆਬਾ ਇਲਾਕੇ ਦਾ ਸੰਧਵਾਂ ਫਰਾਲੇ ਦਾ ਰਹਿਣ ਵਾਲਾ ਰਾਜਾ ਰਾਮ, ਇਹ ਰਾਜਾ ਰਾਮ ਮੰਜੀਦਾਰ ਸੀ, ਪ੍ਰਚਾਰਕ ਸੀ। ਗੁਰੂ ਪਾਤਸ਼ਾਹ ਜੀ ਵੱਲੋਂ ਇਸ ਨੂੰ ਪ੍ਰਚਾਰਕ ਦੀ ਮੰਜੀ ਥਾਪੀ ਗਈ ਸੀ। ਇਹ ਰਾਜਾ ਰਾਮ, ਦੇਖੋ ਅੱਜ ਦੇ ਸਮੇਂ ਦੇ ਪ੍ਰਚਾਰਕ ਉਹ ਸਮੇਂ ਦੇ ਪ੍ਰਚਾਰਕਾਂ ਦੇ ਵਿੱਚ ਕਿੰਨਾ ਅੰਤਰ ਹੈ। ਅੱਜ ਕਿੰਨਾ ਪ੍ਰਚਾਰ ਹੋ ਰਿਹਾ ਹੈ, ਅਸਰ ਕਿਉਂ ਨਹੀਂ ਹੋ ਰਿਹਾ? ਉਹ ਵੇਲੇ ਵੀ ਪ੍ਰਚਾਰਕ ਸੀ, ਦੇਖੋ ਉਹਨਾਂ ਦਾ ਕਿਹਾ ਕਿਵੇਂ ਪ੍ਰਵਾਨ ਹੁੰਦਾ ਸੀ। ਫਰਕ ਹੈ ਕੁਝ ਨਾ ਕੁਝ, ਕਿਉਂਕਿ ਉਹ ਜਿਹੜੇ ਪ੍ਰਚਾਰਕ ਸੀ ਉਹ ਗੁਰੂ ਪਾਤਸ਼ਾਹ ਜੀ ਦੇ ਥਾਪੜੇ ਦੇ ਸਦਕਾ ਬਣੇ, ਮਾਲਕ ਨੇ ਆਪ ਥਾਪੜਾ ਦਿੱਤਾ। ਤੇ ਅੱਜ ਮੇਰੇ ਵਰਗੇ ਅਸੀਂ ਆਪਣੇ ਆਪ ਪ੍ਰਚਾਰਕ ਬਣੇ, ਫਰਕ ਹੈ। ਉਹਨਾਂ ਦੇ ਕਹਿਣ ਤੇ ਆਪੇ ਬਣੇ ਪ੍ਰਚਾਰਕਾਂ ਦੇ ਕਹਿਣ ਵਿੱਚ ਫਰਕ ਹੁੰਦਾ ਹੈ। ਪਹਿਲਾਂ ਕੀ ਹੁੰਦਾ ਵੀ ਜੇ ਕਿਸੇ ਨੇ ਸੰਤ ਬਣਨਾ ਹੁੰਦਾ ਨਾ, ਪਹਿਲਾਂ ਉਹ ਘੋਰ ਤਪੱਸਿਆ ਕਰਦਾ, ਸਾਧਨਾ ਕਰਦਾ, ਜਪ ਤਪ ਕਰਦਾ, ਫੇਰ ਉਹ ਕੀਰਤਨ ਕਰਦਾ, ਫੇਰ ਕੀਰਤਨ ਕਰਕੇ ਕਹਿ ਲਓ ਸੰਤ ਬਣਦਾ। ਆਪਾਂ ਸਾਰੇ ਦੇਖੋ ਪੁਰਾਤਨ ਸਮੇਂ ਦੇ ਵਿੱਚ ਸੰਤ ਮਹਾਂਪੁਰਸ਼ਾਂ ਦਾ ਜ਼ਿਕਰ ਪੜ੍ਹਦੇ ਸੁਣਦੇ ਹੈ, ਜਿਵੇਂ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ ਵੀ ਹੋਏ ਨੇ। ਕਹਿਣ ਤੋਂ ਭਾਵ ਵੀ ਪਹਿਲਾਂ ਪ੍ਰਚਾਰਕ ਤੇ ਅੱਜ ਦੇ ਪ੍ਰਚਾਰਕਾਂ 'ਚ ਫਰਕ, ਉਹ ਗੁਰੂ ਦੇ ਥਾਪੜੇ ਤੋਂ ਬਣੇ, ਮੇਰੇ ਵਰਗੇ ਆਪ ਹੀ ਬਣੇ ਹੋਏ ਹੈ ਤੇ ਉਹਨਾਂ ਦਾ ਅਸਰ ਹੁੰਦਾ ਸੀ। ਪਹਿਲਾਂ ਕਮਾਈ ਕੀਤੀ ਜਾਂਦੀ, ਘਾਲਣਾ ਕੀਤੀ ਜਾਂਦੀ, ਫਿਰ ਸੰਤ ਬਣਦਾ ਕੀਰਤਨ ਕਰਕੇ। ਤੇ ਅੱਜ ਮੰਨ ਲਓ ਵੀ ਕੀਰਤਨ ਕਰਕੇ ਸੰਤ ਬਣਿਆ ਜਾਂਦਾ, ਫਰਕ ਹੈ। ਤੇ ਇਹ ਸੰਧਵਾਂ ਫਰਾਲੇ ਦਾ ਰਹਿਣ ਵਾਲਾ ਰਾਜਾ ਰਾਮ, ਇਹ ਗੁਰੂ ਅਮਰਦਾਸ ਮਹਾਰਾਜ ਜੀ ਦੇ ਚਰਨਾਂ ਦਾ ਸੇਵਕ ਸਿੱਖ, ਗੁਰੂ ਅਮਰਦਾਸ ਮਹਾਰਾਜ ਜੀ ਦੇ ਚਰਨਾਂ ਵਿੱਚ ਜਾ ਕੇ ਇਹਨੇ ਬੇਨਤੀ ਕੀਤੀ, ਮਹਾਰਾਜ ਤੁਹਾਡਾ ਜਿਹੜਾ ਛੋਟਾ ਦੋਹਤਾ ਹੈ ਨਾ ਅਰਜਨ, ਇਹ ਅਰਜਨ ਦੇਵ ਦੇ ਲਈ ਮੈਂ ਇੱਕ ਵਧੀਆ ਰਿਸ਼ਤਾ ਲੈ ਕੇ ਆਇਆ ਮਾਓ ਪਿੰਡ ਦੇ ਵਿੱਚ ਇੱਕ ਕਿਸ਼ਨ ਚੰਦ ਰਹਿੰਦਾ ਹੈ। ਕਿਸ਼ਨ ਚੰਦ ਦੀ ਧੀ ਹੈ ਗੰਗਾ। ਦੋ ਧੀਆਂ ਸੀ, ਗੰਗਾ ਤੇ ਇੱਕ ਹਰਹਾਂ, ਜੋ ਹੁਣ ਇਹ ਮਹੱਲਾ ਪੰਜਵਾਂ ਦੇ ਵਿੱਚ ਹਰਹਾਂ ਦਾ ਜ਼ਿਕਰ ਆਉਂਦਾ ਹੈ। ਇਹ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਰਿਸ਼ਤੇ ਦੇ ਵਿੱਚ ਸਾਲੀ ਲੱਗਦੀ ਸੀ। ਤੇ ਗੁਰੂ ਅਮਰਦਾਸ ਮਹਾਰਾਜ ਜੀ ਅੱਗੇ ਬੇਨਤੀ ਕਰੀ, ਮਹਾਰਾਜ ਛੋਟੇ ਦੋਹਤਰੇ ਲਈ ਵਧੀਆ ਰਿਸ਼ਤਾ ਲੈ ਕੇ ਆਏ ਆ, ਮਾਓ ਪਿੰਡ ਦੀ ਕੁੜੀ ਹੈ ਤੇ ਪਿਤਾ ਕਿਸ਼ਨ ਚੰਦ ਹੈ। ਸਾਰੀ ਗੱਲਬਾਤ ਗੁਰੂ ਪਾਤਸ਼ਾਹ ਕਹਿੰਦੇ, ਭਾਈ ਤੂੰ ਸਾਡਾ ਪਿਆਰਾ ਹੈ, ਪ੍ਰਚਾਰਕ ਹੈ, ਤੇ ਜ਼ਰੂਰ ਗੁਰੂ ਜੀ ਨੇ ਗੱਲ ਮੰਨੀ ਵੀ, ਸੁਣੀ ਸਮਝੀ। ਮੁੱਕਦੀ ਗੱਲ ਕਿ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਰਿਸ਼ਤਾ ਕਰ ਦਿੱਤਾ ਗਿਆ ਮਾਤਾ ਗੰਗਾ ਜੀ ਦੇ ਨਾਲ। ਸਗਨ ਪੈ ਗਿਆ, ਕਹਿੰਦੇ ਸਗਨ ਪੈ ਗਿਆ, ਗੱਲ ਪੱਕੀ ਹੋ ਗਈ। ਸਮਾਂ ਲੰਘਦਾ ਗਿਆ, ਸਮਾਂ ਪਾ ਕੇ ਕੀ ਹੋਇਆ, ਇੱਧਰੋਂ ਗੁਰੂ ਰਾਮਦਾਸ ਮਹਾਰਾਜ ਸੱਚਖੰਡ ਚਲੇ ਗਏ, ਜੋਤੀ ਜੋਤ ਸਮਾ ਗਏ। ਤੇ ਗੁਰੂ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਗੁਰੂ ਨਾਨਕ ਦਰ ਦੀ ਪੰਜਵੀਂ ਗੱਦੀ ਤੇ ਸੁਭਾਈਮਾਨ ਹੋਏ ਹੈ। ਇੱਧਰੋਂ ਗੁਰੂ ਅਰਜਨ ਦੇਵ ਮਹਾਰਾਜ ਜੀ ਹਰਮੰਦਰ ਸਾਹਿਬ ਦੀ ਉਸਾਰੀ ਕਰਵਾ ਰਹੇ, ਕੰਮ ਸ਼ੁਰੂ ਹੈ। ਤਾਂ ਇੱਧਰ ਫਿਰ ਮਾਓ ਪਿੰਡ ਦੇ ਵੱਲੋਂ ਇੱਕ ਸੁਨੇਹਾ ਘੱਲਿਆ ਗਿਆ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਕੋਲ ਕਿ ਤੁਸੀਂ ਗੁਰੂ ਨਾਨਕ ਦਰ ਦੀ ਗੱਦੀ ਦੇ ਪੰਜਵੇਂ ਵਾਰਸ ਹੋ, ਮਾਲਕ ਹੋ, ਤੁਹਾਡੇ ਨਾਲ ਸਾਡੀ ਧੀ ਗੰਗਾ ਦਾ ਰਿਸ਼ਤਾ ਤੈਅ ਹੋਇਆ ਹੈ, ਤੁਸੀਂ ਹੁਣ ਵਿਆਹ ਦਾ ਦਿਨ ਬੰਨ੍ਹ ਲਓ, ਤੁਸੀਂ ਹੁਣ ਵਿਆਹ ਦਾ ਦਿਨ ਬੰਨੋ। ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਕੋਰਾ ਜਵਾਬ ਦੇ ਦਿੱਤਾ, ਕਹਿੰਦੇ ਵੀ ਮੈਂ ਵਿਆਹ ਦਾ ਦਿਨ ਨਹੀਂ ਬੰਨ੍ਹਣਾ। ਕਹਿੰਦੇ ਮਹਾਰਾਜ ਕੀ ਗੱਲ, ਤੁਸੀਂ ਤਾਂ ਆਪ ਮਾਲਕ ਹੋ, ਗੁਰੂ ਨਾਨਕ ਦਰ ਦੀ ਪੰਜਵੀਂ ਗੱਦੀ ਤੇ ਬੈਠੇ ਹੋ, ਆਪ ਮਾਲਕ ਹੋ, ਕਰਨਕਾਰ ਨੂੰ ਮਰਜ਼ੀ ਦੇ ਮਾਲਕ, ਤੁਸੀਂ ਕਿਹੜਾ ਪੁੱਛਣਾ ਕਿਸੇ ਨੂੰ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨਹੀਂ, ਸਾਡੇ ਵੱਡੇ ਪੁਰਖੇ ਬੈਠੇ ਐ, ਜੇ ਵਿਆਹ ਦਾ ਦਿਨ ਬੰਨ੍ਹਣਾ ਮੈਂ ਨਹੀਂ ਬੰਨ੍ਹਣਾ। ਮੇਰੇ ਵਿਆਹ ਦਾ ਦਿਨ ਮੇਰੀ ਮਾਤਾ ਮਾਤਾ ਭਾਨੀ, ਮੇਰੇ ਮਾਮਾ ਜੀ ਭਾਈ ਗੁਰਦਾਸ ਜੀ, ਬਾਬਾ ਬੁੱਢਾ ਜੀ ਵਰਗੇ ਸਾਡੇ ਵੱਡੇ ਬੈਠੇ ਨੇ, ਮੇਰੇ ਵੱਡੇ ਪੁਰਖੇ ਵਿਆਹ ਦਾ ਦਿਨ ਬੰਨਣਗੇ। ਬੋਲੋ ਸਤਨਾਮ ਕਿੱਡਾ ਸਤਿਕਾਰ ਸਾਨੂੰ ਗੁਰੂ ਜੀ ਨੇ ਸੁਣ ਦੇਖੋ ਸਿਖਾਇਆ, ਜਦੋਂ ਕਿ ਮਰਜ਼ੀ ਦੇ ਮਾਲਕ ਸਭ ਕੁਝ ਕਰ ਸਕਦੇ ਸੀ, ਬੰਨ ਸਕਦੇ ਦਿਨ ਵੀ ਫਲਾਣੇ ਦਿਨ ਬਰਾਤ ਆਊ, ਪਰ ਫਿਰ ਵੀ ਸ਼ਾਮਾਂ ਨੂੰ ਬੈਠੇ ਸਾਰਾ ਪਰਿਵਾਰ, ਮਾਤਾ ਭਾਨੀ ਜੀ ਬੈਠੇ ਐ, ਬਾਬਾ ਬੁੱਢਾ ਜੀ ਬੈਠੇ ਨੇ, ਮਾਮਾ ਭਾਈ ਗੁਰਦਾਸ ਜੀ ਬੈਠੇ, ਸਾਰਿਆਂ ਨੇ ਬੈਠ ਕੇ ਫਿਰ ਵਿਆਹ ਦਾ ਦਿਨ ਨਿਸ਼ਚਿਤ ਕੀਤਾ ਕਿ ਫਲਾਣੇ ਦਿਨ ਮਾਓ ਪਿੰਡ ਤੁਹਾਡੇ ਸਾਡੀ ਬਰਾਤ ਪਹੁੰਚੂ।
ਸ੍ਰੀ ਵਾਹਿਗੁਰੂ।
ਚਲੋ ਜੀ, ਸੁਨੇਹਾ ਪਹੁੰਚਿਆ ਜਦੋਂ ਵਾਪਸ ਮਾਓ ਪਿੰਡ ਕਿ ਫਲਾਣੇ ਦਿਨ ਬਰਾਤ ਆਉਣੀ ਹੈ, ਗੰਗਾ ਜੀ ਨੂੰ ਵਿਆਹ ਕੇ ਲੈ ਜਾਣਗੇ। ਇੱਧਰੋਂ ਫਿਰ ਕੀ ਹੋਇਆ, ਕਹਿੰਦੇ ਹੁਣ ਦਿਨ ਬੰਨ੍ਹਤਾ ਲੜਕੇ ਵਾਲਿਆਂ ਨੇ, ਹੁਣ ਆਪਾਂ ਐਂ ਕਰੋ ਵੀ ਆਪਾਂ ਹੁਣ ਸਾਹੇ ਚਿੱਠੀ ਭੇਜੀਏ।
ਸਾਹੇ ਚਿੱਠੀ ਭੇਜੀਏ। ਦੇਖੋ, ਕੁਝ ਕੁ ਗੱਲਾਂ ਹੁੰਦੀਆਂ ਨੇ ਵੀ ਜਿਵੇਂ ਸਾਹੇ ਚਿੱਠੀ ਦਾ ਰਿਵਾਜ ਅੱਜ ਵੀ ਚੱਲਦਾ ਹੈ, ਪਰ ਅੱਜ ਇੱਕ ਰਸਮ ਬਣ ਕੇ ਰਹਿ ਗਈ ਸਾਹੇ ਚਿੱਠੀ। ਪਹਿਲਾਂ ਕੀ ਹੁੰਦਾ ਕਿ ਸਾਹੇ ਚਿੱਠੀ ਜਦੋਂ ਘੱਲੀ ਜਾਂਦੀ, ਲਿਖੀ ਜਾਂਦੀ, ਉਹਦੇ ਵਿੱਚ ਸਾਰਾ ਪ੍ਰੋਗਰਾਮ ਉਲੀਕਿਆ ਜਾਂਦਾ ਹੈ ਵੀ ਭਾਈ ਇੰਨੇ ਬੰਦੇ ਬਰਾਤ, ਇੰਨੇ ਦਿਨ ਬਰਾਤ ਰੁਕੇਗੀ ਤੇ ਆਨੰਦ ਕਾਰਜ ਦਾ ਆਹ ਟਾਈਮ ਹੋਵੇਗਾ, ਰਵਾਨਗੀ ਦਾ ਆਹ ਟਾਈਮ ਹੋਵੇਗਾ, ਸਾਰੀਆਂ ਗੱਲਾਂ ਆਹ ਕਾਰਜ ਵਿੱਚ ਕੀਤੇ ਜਾਣਗੇ। ਸਾਰਾ ਕੁਝ ਉਹ ਸਾਹੇ ਚਿੱਠੀ ਵਿੱਚ ਲਿਖਿਆ ਜਾਂਦਾ। ਅੱਜ ਇੱਕ ਰਸਮ ਬਣ ਕੇ ਰਹਿ ਗਈ। ਦੇਖੋ, ਅੱਜ ਜੇ ਦੋ ਸੌ ਬੰਦਾ ਬਰਾਤ ਦਾ ਜਾਂਦਾ ਹੈ ਨਾ, ਤਾਂ ਆਨੰਦ ਕਾਰਜਾਂ ਤੇ ਵੀਹ ਬੰਦੇ ਮਸਾਂ ਪਹੁੰਚਦੇ ਹੈ। ਪਹਿਲਾਂ ਇਹ ਗੱਲਾਂ ਆਪਾਂ ਨੂੰ ਆਮ ਹੈ, ਦੇਖੋ ਘਰਾਂ ਵਿੱਚ ਆਨੰਦ ਕਾਰਜ ਹੁੰਦੇ, ਸਾਰਾ ਨਗਰ ਰਿਸ਼ਤੇਦਾਰ ਉਹ ਰਸਮ ਦੇ ਵਿੱਚ ਸ਼ਾਮਲ ਹੁੰਦਾ। ਆਨੰਦ ਕਾਰਜ ਹੀ ਵਿਆਹ ਦੀ ਮੇਨ ਕਹਿ ਲਓ ਕਿ ਮੁੱਖ ਰਸਮ ਹੈ ਤੇ ਉੱਥੇ ਆਪਾਂ ਵੱਧ ਤੋਂ ਵੱਧ ਸ਼ਾਮਲ ਹੋ ਕੇ ਜਿਹੜੀ ਜੋੜੀ ਦਾ ਆਨੰਦ ਕਾਰਜ ਹੋ ਰਿਹਾ, ਉਹਦੀ ਚੜ੍ਹਦੀ ਕਲਾ ਦੀ ਅਰਦਾਸ ਵਿੱਚ ਸਾਰਿਆਂ ਨੂੰ ਜੁੜਨਾ ਚਾਹੀਦਾ ਹੈ। ਤੇ ਇਵੇਂ ਭਾਈ ਜਦੋਂ ਸਾਹੇ ਚਿੱਠੀ ਲਿਖੀਏ, ਹੁਣ ਮਾਓ ਪਿੰਡ ਦੇ ਵੱਲੋਂ, ਪਰਿਵਾਰ ਦੇ ਵੱਲੋਂ, ਕਿਸ਼ਨ ਚੰਦ ਜੀ ਦੇ ਪਰਿਵਾਰ ਦੇ ਵੱਲੋਂ ਸਾਹੇ ਚਿੱਠੀ ਲਿਖੀ ਗਈ। ਉਹ ਸਾਹੇ ਚਿੱਠੀ ਦੇ ਵਿੱਚ ਲਿਖਿਆ ਗਿਆ ਜੀ, ਤੁਸੀਂ ਬਰਾਤ ਲੈ ਕੇ ਆਇਓ, ਤੁਸੀਂ ਗੁਰੂ ਨਾਨਕ ਦਰ ਦੇ ਪੰਜਵੇਂ ਮਾਲਕੋਂ, ਆਪ ਗੁਰਤਾ ਗੱਦੀ ਦੇ ਸੁਭਾਏ ਮਾਨ ਹੋ, ਤੁਸੀਂ ਵਧੀਆ ਬਰਾਤ ਲੈ ਕੇ ਆਇਓ। ਵਧੀਆ ਬਰਾਤ ਸਜਦੇ ਦਸਤਾਰਾਂ ਵਾਲੇ ਸਿੱਖਾਂ ਦੀ, ਨੌਜਵਾਨਾਂ ਦੀ, ਇੱਦਾਂ ਵਧੀਆ ਅਮੀਰ ਲੋਕਾਂ ਦੀ, ਭਾਵ ਖਾਨਦਾਨੀ ਲੋਕਾਂ ਦੀ ਬਰਾਤ ਲੈ ਕੇ ਆਇਓ, ਤਾਂ ਕਿ ਪਤਾ ਲੱਗੇ ਮਾਓ ਪਿੰਡ ਦੇ ਵਿੱਚ ਕਿ ਸਾਡੀ ਬੇਟੀ ਨੂੰ ਵਿਆਹੁਣ ਦੇ ਲਈ ਬਰਾਤ ਆਈ ਸੀ, ਸਾਡੇ ਗੱਲਾਂ ਹੋਣ ਆਸੇ ਪਾਸੇ। ਆਪਾਂ ਵੀ ਜ਼ੋਰ ਲਾਉਣੇ ਹੈ ਕਿ ਸਾਡੀ ਧੀ ਦਾ ਵਿਆਹ, ਸਾਡੇ ਮੁੰਡੇ ਦਾ ਵਿਆਹ, ਸਾਡੇ ਆਂਢ ਗੁਆਂਢ ਵਿੱਚ, ਸਾਡੇ ਪਿੰਡ ਦੇ ਵਿੱਚ, ਇਲਾਕੇ ਦੇ ਵਿੱਚ ਪਤਾ ਲੱਗੇ ਕਿ ਅਸੀਂ ਧੀ ਪੁੱਤ ਵਿਆਹੇ ਹੈ, ਗੱਲਾਂ ਹੋਣ। ਦੇਖੋ, ਆਮ ਹੁੰਦਾ ਮਾਤਾ ਪਿਤਾ ਨੂੰ ਸਭ ਨੂੰ। ਤੇ ਕਿਸ਼ਨ ਚੰਦ ਨੇ ਵੀ ਪਰਿਵਾਰ ਨੇ ਸਾਹੀ ਚਿੱਠੀ ਭੇਜੀ, ਘੱਲੀ ਹੈ ਸਾਰਾ ਪ੍ਰੋਗਰਾਮ ਕਿ ਦੱਸੋ ਕਿੰਨੇ ਬੰਦੇ ਬਰਾਤ ਦੇ ਆਉਣਗੇ, ਕੀ ਕੀ ਕਾਰਜ, ਸਾਰਾ ਕੁਛ ਉਹਨਾਂ ਨੇ ਲਿਖਤਾ ਵੀ ਆਹ ਕਾਰਜ, ਆਹ ਟਾਈਮ ਬਰਾਤ ਦਾ ਸਵਾਗਤ ਕੀਤਾ ਜਾਊ, ਆਹ ਟਾਈਮ ਆਨੰਦ ਕਾਰਜ ਹੋਣਗੇ, ਰਵਾਨਗੀ ਦਾ ਸਾਰਾ ਵਿਉਂਤਬੰਦੀ ਪ੍ਰੋਗਰਾਮ ਉਲੀਕ ਕੇ ਨਾ ਸਾਹੇ ਚਿੱਠੀ ਦੇ ਵਿੱਚ ਇਹ ਗੱਲ ਲਿਖੀ ਗਈ ਕਿ ਤੁਸੀਂ ਸਾਡੀ ਧੀ ਨੂੰ ਵਿਆਹੁਣ ਆਉਣਾ ਗੰਗਾ ਨੂੰ, ਤਾਂ ਵਧੀਆ ਅਮੀਰ ਘਰਾਣੇ ਦੇ ਲੋਕ ਲੈ ਕੇ ਆਇਓ, ਸਿੱਖ ਸਰਦਾਰ ਲੋਕ ਲੈ ਕੇ ਆਇਓ, ਦਸਤਾਰਾਂ ਵਾਲੇ ਲੈ ਕੇ ਆਇਓ, ਵਧੀਆ ਸੋਹਣੀ ਬਰਾਤ ਆਵੇ।
ਤੇ ਜਦੋਂ ਇਹ ਸਾਹੇ ਚਿੱਠੀ ਘੱਲੀ ਗਈ, ਇੱਧਰੋਂ ਉਹ ਦਿਨ ਵੀ ਆ ਗਿਆ ਜਿਹੜੇ ਦਿਨ ਵਿਆਹ ਹੋਣਾ ਸੀ, ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਬਰਾਤ ਫਿਰ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੋਂ ਰਵਾਨਾ ਹੋਈ। ਇਹ ਬਰਾਤ ਨੇ ਪਹਿਲਾ ਪੜਾਅ ਕੀਤਾ ਗੋਇੰਦਵਾਲ ਸਾਹਿਬ, ਫਿਰ ਗੁਰਦੁਆਰਾ ਮਾਲੜੀ ਸਾਹਿਬ, ਗੁਰਦੁਆਰਾ ਪੰਜ ਪੀਰ ਸਾਹਿਬ। ਇੱਦਾਂ ਨਕੋਦਰ ਹੁੰਦੇ ਹੁੰਦੇ ਭਾਵ ਪੜਾਅ ਕਰਦੇ ਕਰਦੇ ਗੁਰੂ ਪੰਜਵੇਂ ਪਾਤਸ਼ਾਹ ਜੀ ਦੀ ਬਰਾਤ ਮਾਓ ਪਿੰਡ ਦੇ ਵਿੱਚ ਪਹੁੰਚ ਗਈ। ਤੇ ਜਦੋਂ ਬਰਾਤ ਪਹੁੰਚੀ ਤਾਂ ਆਪਾਂ ਸਾਰੇ ਦੇਖੋ ਫਿਰ ਬਰਾਤ ਦਾ ਸਵਾਗਤ ਕਰਦੇ ਆਂ, welcome ਕਰਦੇ ਆਂ, ਜੀ ਆਇਆਂ ਕਰਦੇ ਆਂ। ਗੁਰੂ ਪੰਜਵੇਂ ਪਾਤਸ਼ਾਹ ਜਦੋਂ ਬਰਾਤ ਲੈ ਕੇ ਗਏ, ਜਾਂਦੇ ਜਾਂਦੇ ਆਪਣੇ ਫਕਰ ਫਕੀਰਾਂ ਨੂੰ, ਸਾਧੂ ਸਤਪੁਰਸ਼ਾਂ ਨੂੰ ਨਾਲ ਲਿਜਾਂਦੇ ਗਏ। ਗੁਰਦੁਆਰਾ ਮਾਲੜੀ ਸਾਹਿਬ ਤੋਂ ਬਾਬਾ ਮੱਲ ਸਿੰਘ ਜੀ ਨੂੰ ਨਾਲ ਲੈ ਲਿਆ, ਬਾਬਾ ਬੁੱਢਾ ਜੀ ਵਰਗੇ ਗੁਰਸਿੱਖ, ਭਾਈ ਮੰਝ ਜੀ ਵਰਗੇ, ਭਾਈ ਸੱਤਾ ਤੇ ਬਲਵੰਡ ਕੀਰਤਨੀਏ ਸਿੱਖ, ਭਾਵ ਇੱਦਾਂ ਦੇ ਗੁਰਸਿੱਖਾਂ ਨੂੰ ਨਾਲ ਲੈ ਕੇ ਗੁਰੂ ਪੰਜਵੇਂ ਪਾਤਸ਼ਾਹ ਬਰਾਤ ਲੈ ਕੇ ਮਾਓ ਪਿੰਡ ਪਹੁੰਚ ਗਏ। ਜਦੋਂ ਪਹੁੰਚੇ, ਸਾਹਮਣੇ ਹੁਣ ਪਰਿਵਾਰ ਖੜ੍ਹਾ ਹੈ, ਰਿਸ਼ਤੇਦਾਰ ਖੜ੍ਹੇ ਨੇ ਵੀ welcome ਕਰਦੇ ਹੈ, ਜੀ ਆਇਆਂ ਸਵਾਗਤ ਕਰਦੇ ਹੈ। ਤੇ ਜਦੋਂ ਉਹਨਾਂ ਨੇ ਵੇਖਿਆ, ਕਹਿੰਦੇ ਅਸੀਂ ਸਾਹੇ ਚਿੱਠੀ ਵਿੱਚ ਲਿਖ ਕੇ ਭੇਜਿਆ ਸੀ ਕਿ ਤੁਸੀਂ ਸੋਹਣੇ ਸਿੱਖ ਸਰਦਾਰਾਂ ਦੀ, ਵਧੀਆ ਅਮੀਰ ਘਰਾਣੇ ਦੇ ਲੋਕਾਂ ਦੀ ਬਰਾਤ ਲੈ ਕੇ ਆਏ ਹੋ, ਵੀ ਇਹ ਤਾਂ ਕੋਈ ਹੋਰ ਹੀ ਲਈ ਫਿਰਦੇ ਐ। ਫੱਕਰ ਫਕੀਰ ਸਤਪੁਰਸ਼, ਰੱਬ ਦੇ ਪਿਆਰੇ ਬਜ਼ੁਰਗ, ਦਾੜ੍ਹਿਆਂ ਵਾਲੇ, ਇੱਦਾਂ ਸੂਝਵਾਨ ਭਾਵ ਸਿਆਣੇ ਪੁਰਸ਼। ਤਾਂ ਉਹਨਾਂ ਨੇ ਬੜਾ ਹੈਰਾਨਗੀ ਪ੍ਰਗਟਾਈ ਇਹ ਗੱਲ ਦੀ ਕਿ ਅਸੀਂ ਸਾਹੇ ਚਿੱਠੀ ਵਿੱਚ ਲਿਖ ਕੇ ਭੇਜਿਆ ਸੀ, ਵਧੀਆ ਬਰਾਤ ਲੈ ਕੇ ਆਏ ਹੋ, ਵੀ ਇਹ ਬਰਾਤ ਵਧੀਆ ਨਹੀਂ ਲੈ ਕੇ ਆਏ। ਚਲੋ ਜੀ, ਫੇਰ ਕੀ ਹੋਇਆ, ਇੱਕ ਅੱਲਾ ਤੇ ਫਿਰੋਜ਼ ਖਾਨ, ਇਹ ਦੋ ਸੀ, ਦੋ ਜਣਿਆਂ ਨੇ ਨਾ ਨਾਰਾਜ਼ਗੀ ਬਹੁਤ ਜ਼ਿਆਦਾ ਪ੍ਰਗਟਾਈ। ਕਹਿੰਦੇ ਸਾਡੀ ਗੱਲ ਨਹੀਂ ਮੰਨੀ, ਅਸੀਂ ਕਿਹਾ ਸੀ ਵਧੀਆ ਬਰਾਤ ਲੈ ਕੇ ਆਈਏ, ਫੱਕਰਾਂ ਦੀ ਫਕੀਰਾਂ ਦੀ ਬਰਾਤ ਲੈ ਕੇ ਆ ਗਏ। ਕੀ ਕਹਿੰਦੇ ਨੇ, ਇਹਨਾਂ ਨੇ ਵਿਉਂਤ ਬਣਾਈ, ਕਹਿੰਦੇ ਵੀ ਹੁਣ ਆਪਾਂ ਇਹ ਬਰਾਤ ਨੂੰ ਖਾਲੀ ਮੋੜਾਂਗੇ, ਆਪਾਂ ਗੰਗਾ ਦਾ ਰਿਸ਼ਤਾ ਇਹਨਾਂ ਨਾਲ ਹੋਣ ਨਹੀਂ ਦੇਣਾ, ਇਹਨਾਂ ਨੇ ਸਾਡੀ ਗੱਲ ਨਹੀਂ ਮੰਨੀ, ਵਧੀਆ ਬਰਾਤ ਹੀ ਨਹੀਂ ਲੈ ਕੇ ਆਏ, ਆ ਹੋਰ ਹੀ ਫੱਕਰ ਫਕੀਰਾਂ ਨੂੰ ਨਾਲ ਲਈ ਫਿਰਦੇ ਐ। ਤੇ ਇਹਨਾਂ ਨੇ ਵਿਉਂਤਬੰਦੀ ਕੀ ਬਣਾਈ ਹੈ, ਵਿਉਂਤ ਬਣਾਈ, ਕਹਿੰਦੇ ਐਂ ਕਰੋ, ਇੱਕ ਜੰਡ ਖੜਾ ਸੀ, ਇਹ ਜੰਡ ਨੂੰ ਘੱਟ ਲਓ, ਇਹ ਜੰਡ ਨੂੰ ਘੜ ਲਓ, ਜੰਡ ਨੂੰ ਕਿੱਲੇ ਦਾ ਰੂਪ ਦੇ ਦਿਓ, ਤੇ ਜੰਡ ਜਿਹੜਾ ਹੋਵੇ ਇਹਦੀਆਂ ਜੜ੍ਹਾਂ ਧਰਤੀ ਦੇ ਵਿੱਚ ਰਹਿਣੀਆਂ ਚਾਹੀਦੀਆਂ, ਪੁੱਟਣੀਆਂ ਨਹੀਂ। ਵੇਖਣ ਨੂੰ ਐਂ ਲੱਗੇ ਵੀ ਕਿੱਲਾ ਗੱਡਿਆ ਹੋਇਆ ਹੈ, ਪਰ ਇਹ ਪੱਕਾ ਜੜ ਇਹਦੀ ਵਿੱਚ ਹੀ ਹੋਵੇ, ਪਰ ਉਹਨੂੰ ਘੜ ਕੇ ਨਾ ਕਿੱਲਾ ਬਣਾ ਲਓ ਉਹਦਾ ਜੰਡ ਦਾ। ਇਹਨਾਂ ਨੇ ਵਿਉਂਤ ਬਣਾ ਲਈ, ਤੇ ਜਦੋਂ ਵਿਉਂਤ ਬਣਾ ਲਈ ਨਾ, ਫਿਰ ਇਹ ਅੱਲਾ ਤੇ ਫਿਰੋਜ਼ ਦੋਵੇਂ ਜਾਣੇ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਕੋਲ ਆ ਕੇ ਨੀਵੀਂ ਪਾ ਕੇ ਬੜੀ ਨਿਮਰਤਾ ਦੇ ਨਾਲ ਖੜ੍ਹ ਗਏ। ਪਾਤਸ਼ਾਹ ਜੀ ਦੀ ਬਾਣੀ ਦਾ ਫਰਮਾਨ ਹੈ, ਅਪਰਾਧੀ ਦੂਣਾ ਨਿਵੈ ਜਿਉ ਹੰਤਾ ਮਿਰਗਾਹੀ। ਭਾਵਨਾ ਹੋਣੀ ਚਾਹੀਦੀ ਹੈ ਵੀ ਦੇਖੋ ਪਾਤਸ਼ਾਹ ਜੀ ਕਹਿੰਦੇ ਨਿਵਣਾ, ਅਪਰਾਧੀ ਬੰਦਾ ਵੱਧ ਨਿਭਦਾ ਹੈ, ਸ਼ਿਕਾਰੀ ਹੁੰਦਾ ਹੈ, ਜਦੋਂ ਉਹਨੇ ਸ਼ਿਕਾਰ ਨੂੰ ਫੜਨਾ ਹੁੰਦਾ ਕਈ ਵਾਰ ਧਰਤੀ ਤੇ ਲੰਮੇ ਹੀ ਪੈ ਜਾਂਦਾ ਹੈ। ਹੁਣ ਉਹ ਕੋਈ ਡੰਡੌਤ ਨਹੀਂ ਕਰ ਰਿਹਾ, ਉਹਦੀ ਭਾਵਨਾ ਕੀ ਹੈ ਕਿ ਮੈਂ ਸ਼ਿਕਾਰ ਨੂੰ ਫੜਨਾ ਹੈ। ਇਹ ਨਮਸਕਾਰ ਕਰ ਰਹੇ ਨੇ, ਨੀਵੀਂ ਪਾ ਕੇ ਖੜੇ ਆ, ਜਿਵੇਂ ਅੱਲਾ ਤੇ ਫਿਰੋਜ਼, ਅੰਦਰ ਬੇਈਮਾਨੀ ਹੈ, ਕਪਟ ਹੈ। ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਅੱਗੇ ਖੜ ਕੇ ਕਹਿੰਦੇ ਮਹਾਰਾਜ ਇੱਕ ਬੇਨਤੀ ਹੈ। ਪਾਤਸ਼ਾਹ ਕਹਿੰਦੇ ਦੱਸੋ। ਕਹਿੰਦੇ ਮਹਾਰਾਜ ਸਾਡੇ ਪਿੰਡ ਦਾ ਰਿਵਾਜ ਹੈ ਵੀ ਜਿਹੜਾ ਵੀ ਸਾਡੇ ਪਿੰਡ ਬਰਾਤ ਲੈ ਕੇ ਆਉਂਦਾ ਹੈ ਨਾ, ਪਹਿਲਾਂ ਉਹਨੂੰ ਕਿੱਲਾ ਪੁੱਟਣਾ ਪੈਂਦਾ ਹੈ। ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਜਿਹੜੀ ਸਾਹੀ ਚਿੱਠੀ ਤੁਸੀਂ ਭੇਜੀ ਭਾਈ, ਇਹ ਸਾਹੀ ਚਿੱਠੀ ਵਿੱਚ ਇਹਦਾ ਜ਼ਿਕਰ ਨਹੀਂ ਕੀਤਾ ਵੀ ਇਹ ਰਸਮ ਹੋਊਗੀ। ਕਹਿੰਦੇ ਮਹਾਰਾਜ ਸਾਡੇ ਪਿੰਡ ਦਾ ਰਿਵਾਜ ਹੈ ਵੀ ਇਹ ਰਸਮ ਹੈ ਜਿਹੜੀ ਸਾਹੀ ਚਿੱਠੀ ਵਿੱਚ ਨਹੀਂ ਲਿਖੀ ਜਾਂਦੀ, ਇਹ ਜਦੋਂ ਬਰਾਤ ਆ ਜਾਂਦੀ ਹੈ ਤੁਰੰਤ ਮੌਕੇ 'ਤੇ ਦੱਸਿਆ ਜਾਂਦਾ ਹੈ। ਪਾਤਸ਼ਾਹ ਜੀ ਕਹਿੰਦੇ ਆਹ ਕੀ ਗੱਲ ਹੋਈ ਭਾਈ? ਤੇ ਨਾਲ ਗੁਰੂ ਪਾਤਸ਼ਾਹ ਜੀ ਕਹਿੰਦੇ ਭਾਈ ਸਾਧੂ ਸਤਪੁਰਸ਼ਾਂ ਤੋਂ ਜੜ੍ਹਾਂ ਲਵਾਈ ਦੀਆਂ ਹੁੰਦੀਆਂ, ਜੜ੍ਹਾਂ ਕਦੇ ਪੁਟਾਈ ਦੀਆਂ ਨਹੀਂ। ਬੋਲੋ ਸਤਨਾਮ ਰੱਬ ਦੇ ਪਿਆਰਿਆਂ ਤੋਂ ਜੜ੍ਹਾਂ ਲਵਾ ਲਿਆ ਕਰੋ, ਪੁਟਾਇਆ ਨਾ ਕਰੋ।
ਸ੍ਰੀ ਵਾਹਿਗੁਰੂ।
ਚੌਧਰੀ ਨੂੰ ਪਿੰਡ ਦੇ ਨੂੰ ਨਾਲ ਲੈ ਲਿਆ, ਹੋਰ ਨਾਲ ਹੋ ਕੇ ਕਹਿੰਦੇ ਜੀ ਇਹ ਰਸਮ ਤਾਂ ਕਰਨੀ ਪਊ, ਇਹ ਰਸਮ ਤਾਂ ਕਰਨੀ ਪੈਣੀ ਹੈ, ਸਾਡੇ ਪਿੰਡ ਦਾ ਰਿਵਾਜ ਹੈ ਮਾਉ ਪਿੰਡ ਦਾ ਵੀ ਜਿਹੜਾ ਲਾੜਾ ਹੁੰਦਾ ਹੈ ਉਹ ਕਿੱਲਾ ਪੁੱਟਦਾ ਹੈ। ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਠੀਕ ਹੈ ਭਾਈ, ਕੋਈ ਗੱਲ ਨਹੀਂ। ਤੇ ਗੁਰੂ ਪਾਤਸ਼ਾਹ ਜੀ ਫਿਰ ਘੋੜੇ ਤੇ ਸਵਾਰ ਹੋਏ। ਸਾਰੇ ਹੀ ਗੁਰੂ ਸਾਹਿਬਾਨ ਘੋੜ ਸਵਾਰੀ ਜਾਣਦੇ ਸੀ, ਸ਼ਾਸਤਰਧਾਰੀ, ਸ਼ਾਸਤਰ ਵਿੱਦਿਆ ਸਭ ਨਿਪੁੰਨ ਸੀ ਸਤਿਗੁਰੂ। ਠੀਕ ਹੈ, ਜਿਹੜੇ ਬਾਹਰੀ ਤੌਰ ਤੇ ਫੋਟੋਆਂ ਨੇ ਇਹ ਕਾਲਪਨਿਕ ਕਿਸੇ ਨਾ ਕਿਸੇ ਭਾਵਨਾ ਦੇ ਵਿੱਚ ਕਿਸੇ ਨੇ ਬਣਾਈ ਹੈ। ਜਿਵੇਂ ਗੁਰੂ ਤੇਗ ਬਹਾਦਰ ਮਹਾਰਾਜ, ਉਹਨਾਂ ਦੀ ਫੋਟੋ ਵੇਖੋ ਵੀ ਵੈਰਾਗ ਦੀ ਮੂਰਤ ਦਸ ਦਿਸਦੀ ਹੈ, ਅੱਧੀਆਂ ਕੱਖਾਂ ਬੰਦ ਨੇ, ਅੱਧੀਆਂ ਕਿ ਖੁੱਲ੍ਹੀਆਂ ਨੇ, ਇੱਦਾਂ ਉਪਰਾਮ ਜੀ ਬੈਠੇ ਹੈ, ਕਿਉਂਕਿ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਬਾਣੀ ਵੀ ਵੈਰਾਗਮਈ ਹੈ ਸਾਰੀ। ਪਰ ਵੇਖੋ ਸਾਰੇ ਗੁਰੂ ਸਾਹਿਬਾਨ ਇੱਦਾਂ ਸ਼ਾਸਤਰ ਵਿੱਦਿਆ, ਸ਼ਾਸਤਰਾਂ ਦੇ ਨਿਪੁੰਨ, ਘੋੜ ਸਵਾਰ ਸਾਰੇ ਕਰਦੇ ਸੀ, ਸ਼ਾਸਤਰਧਾਰੀ ਹੋ ਕੇ ਰਹਿੰਦੇ। ਤੇ ਜਦੋਂ ਗੁਰੂ ਪਾਤਸ਼ਾਹ, ਗੁਰੂ ਪੰਜਵੇਂ ਪਾਤਸ਼ਾਹ ਜੀ ਘੋੜੇ ਤੇ ਸਵਾਰ ਹੋਏ ਨਾ, ਹੱਥ ਦੇ ਵਿੱਚ ਨੇਜਾ ਲਿਆ ਮਾਲਕ ਨੇ ਤੇ ਪਾਤਸ਼ਾਹ ਜੀ ਨੇ ਐਸਾ ਨਿਸ਼ਾਨਾ ਸਾਧਿਆ, ਨੇਜੇ ਦੇ ਨਾਲ ਘੋੜੇ ਤੇ ਸਵਾਰ ਹੋ ਕੇ ਐਸਾ ਵਾਰ ਕੀਤਾ ਉਹ ਕਿੱਲੇ ਤੇ, ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਕਿੱਲਾ ਧਰਤੀ ਦੇ ਵਿੱਚੋਂ ਪੁੱਟ ਕੇ ਰੱਖਤਾ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਜੜ੍ਹਾਂ ਪੁੱਟਤੀਆਂ। ਇਤਿਹਾਸ ਵਿੱਚ ਆਉਂਦਾ, ਕਹਿੰਦੇ ਇਹੋ ਜਿਹਾ ਜ਼ਬਰਦਸਤ ਸਤਿਗੁਰੂ ਦਾ ਨਿਸ਼ਾਨਾ ਸੀ, ਗੁਰੂ ਪਾਤਸ਼ਾਹ ਜੀ ਦਾ ਜਿਹੜਾ ਘੋੜਾ ਸੀ ਸ਼ਹੀਦੀ ਪਾ ਗਿਆ ਸੀ, ਸ਼ਹੀਦੀ ਪਾ ਗਿਆ। ਤੇ ਫਿਰ ਜਦੋਂ ਇਹ ਕੁਝ ਹੋਇਆ, ਸਤਿਗੁਰੂ ਨੇ ਕਿੱਲਾ ਪੁੱਟਤਾ, ਨਾਲ ਕਹਿ ਦਿੱਤਾ, ਭਾਈ ਤੁਸੀਂ ਹੁਣ ਜੜ੍ਹਾਂ ਪੁਟਾ ਲਈਆਂ, ਸਤਪੁਰਸ਼ਾਂ ਤੋਂ ਰੱਬ ਦੇ ਪਿਆਰਿਆਂ ਤੋਂ ਜੜ੍ਹਾਂ ਲਵਾਈ ਦੀਆਂ ਹੁੰਦੀਆਂ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਹੁਣ ਸਾਡਾ ਫੈਸਲਾ ਸੁਣ ਲਓ। ਕਹਿੰਦੇ ਦੱਸੋ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਹੁਣ ਅਸੀਂ ਗੰਗਾ ਦੇ ਨਾਲ ਲਾਵਾਂ ਨਹੀਂ ਲੈਣੀਆਂ, ਇਹ ਬਰਾਤ ਹੈ ਜਿਹੜੀ ਅਸੀਂ ਇੱਦਾਂ ਹੀ ਲੈ ਕੇ ਜਾਵਾਂਗੇ। ਤੁਸੀਂ ਸਤਪੁਰਸ਼ਾਂ ਦੀ ਪਰਖ ਕਰਨੀ ਕਰੀ, ਤੁਸੀਂ ਨਹੀਂ ਜਾਣਿਆ, ਰੱਬ ਦੇ ਫੱਕਰ ਫਕੀਰਾਂ ਦਾ ਉਹ ਭਾਵਨਾ ਦੇ ਨਾਲ ਸਤਿਕਾਰ ਨਹੀਂ ਕੀਤਾ ਜਿਵੇਂ ਕਰਨਾ ਬਣਦਾ ਸੀ। ਤੁਸੀਂ ਸਾਡੇ ਗੁਰਸਿੱਖਾਂ ਦੀ ਬਰਾਤ ਨੂੰ ਐਵੇਂ ਹੀ ਜਾਣ ਲਿਆ ਵੀ ਇਹ ਤਾਂ ਐਵੇਂ ਹੀ ਆ ਗਏ। ਨਾ ਨਾ, ਮੈਨੂੰ ਗੁਰਸਿੱਖ ਪਿਆਰੇ ਐ, ਮੈਨੂੰ ਸਿਧਾਂਤ ਪਿਆਰੇ ਐ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਹੁਣ ਮੈਂ ਲਾਵਾਂ ਨਹੀਂ ਲੈਣੀਆਂ, ਬਰਾਤ ਇਹ ਵਾਪਸੀ ਜਾਓ। ਤੇ ਜਦੋਂ ਗੰਗਾ ਜੀ ਨੂੰ ਪਤਾ ਲੱਗਿਆ ਕਿਸ਼ਨ ਚੰਦ ਦੀ ਧੀ, ਬੜਾ ਮਨ ਉਦਾਸ ਹੋਇਆ, ਦੁਖੀ ਹੋਇਆ ਵੀ ਇਹ ਅੱਲਾ ਤੇ ਫਿਰੋਜ਼ ਇਹਨਾਂ ਦੀ ਕਾਰਸਤਾਨੀ ਹੈ ਸਾਰੀ, ਕੁਝ ਕੁ ਬੰਦਿਆਂ ਨੇ ਰਲ ਕੇ ਕੁਝ ਕਰਿਆ, ਗੁਰੂ ਪਾਤਸ਼ਾਹ ਨਾਲ ਮਜ਼ਾਕ ਕੀਤਾ ਇੱਦਾਂ ਵੀ ਮੇਰਾ ਕੀ ਕਸੂਰ ਹੈ, ਮੈਨੂੰ ਕਿਉਂ ਸਜ਼ਾ ਮਿਲੇ। ਤੇ ਆਪਣੀ ਭੈਣ ਹਰਹਾਂ ਨੂੰ, ਗੁਰੂ ਅਰਜਨ ਦੇਵ ਮਹਾਰਾਜ ਦੀ ਸਾਲੀ, ਇਹਨੂੰ ਨਾਲ ਲੈ ਕੇ ਨਾ ਫਿਰ ਗੰਗਾ ਜੀ ਜਾ ਕੇ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਆ, ਕਹਿੰਦੇ ਮੇਰੀ ਵੀ ਪਾਤਸ਼ਾਹ ਬੇਨਤੀ ਸੁਣ ਲਓ, ਜੇ ਕਿਸੇ ਤੋਂ ਗਲਤੀ ਹੋਈ ਇਹਨਾਂ ਨੇ ਇਹ ਭੁੱਲਾਂ ਕਰੀਆਂ ਨੇ, ਤੁਹਾਡੇ ਨਾਲ ਕੁਝ ਮਜ਼ਾਕ ਕਰਿਆ। ਗੁਰੂ ਅਰਜਨ ਦੇਵ ਮਹਾਰਾਜ ਜੀ ਅੱਗੇ ਕਹਿੰਦੇ ਮੈਂ ਗੋਲੀ ਬਣ ਕੇ, ਦਾਸੀ ਬਣ ਕੇ ਮਾਫੀ ਮੰਗਦੀ ਹੈ, ਤੁਸੀਂ ਸਾਡੇ ਨਗਰ ਨੂੰ ਹੀ ਮਾਫ ਕਰ ਦਿਓ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਭਾਈ ਜੜ੍ਹਾਂ ਤਾਂ ਪੁੱਟੀਆਂ ਜਾਣਗੀਆਂ, ਕੋਈ ਗੱਲ ਨਹੀਂ, ਤੂੰ ਹੁਣ ਭੁੱਲ ਬਖਸ਼ਾਈ ਐ, ਲੱਗ ਵੀ ਜਾਣਗੀਆਂ। ਤੇ ਜਦੋਂ ਇਹ ਵਚਨ ਕਰਿਆ ਫਿਰ ਕੀ ਹੋਇਆ? ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਗੰਗਾ ਜੀ ਦੀ ਬੇਨਤੀ ਨੂੰ ਪ੍ਰਵਾਨ ਕਰਕੇ ਗੰਗਾ ਦੇ ਨਾਲ ਲਾਵਾਂ ਲਈਆਂ। ਲਾਵਾਂ ਲੈ ਕੇ ਬਰਾਤ ਵਾਪਸ ਚਾਲੇ ਪਾਏ ਐ ਵਾਪਸੀ ਦੇ। ਤੇ ਜਦੋਂ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚੇ ਨੇ ਨਾ, ਸੰਗਤਾਂ ਅੰਦਰ ਬੜੀ ਖੁਸ਼ੀ। ਅੱਜ ਗੁਰੂ ਨਾਨਕ ਦਰ ਦੇ ਮਾਲਕ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਵਿਆਹ ਹੋਇਆ ਹੈ। ਸਿੱਖਾਂ ਦੇ ਵਿੱਚ, ਸੇਵਕਾਂ ਦੇ ਵਿੱਚ, ਸੰਗਤਾਂ ਵਿੱਚ ਅਥਾਹ ਖੁਸ਼ੀ, ਪ੍ਰਸੰਨਤਾ, ਚਾਅ ਸੀ। ਵੇਖੋ ਕਿਵੇਂ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਵਿਆਹ ਦਾ ਪ੍ਰਸੰਗ ਆਪ ਜੀ ਨੇ ਸਾਰਾ ਸੁਣਿਆ ਹੈ। ਤੇ ਜਦੋਂ ਗੁਰੂ ਦੀ ਬਖਸ਼ਿਸ਼ ਹੁੰਦੀ ਹੈ, ਮਾਲਕ ਦੀ ਮਿਹਰ ਹੁੰਦੀ ਹੈ, ਤਾਂ ਇਹ ਆਪਾਂ ਨੂੰ ਖੁਸ਼ੀਆਂ ਪ੍ਰਾਪਤ ਹੁੰਦੀਆਂ। ਘਰ ਦੇ ਵਿੱਚ ਜਦੋਂ ਬੱਚੇ ਦਾ ਜਨਮ ਹੁੰਦਾ ਹੈ ਨਾ, ਜਦੋਂ ਬੱਚੇ ਦਾ ਜਨਮ ਹੁੰਦਾ ਹੈ, ਭਾਵੇਂ ਧੀ ਹੋਵੇ ਪੁੱਤਰ ਹੋਵੇ, ਜਿੱਥੇ ਮਾਤਾ ਪਿਤਾ ਨੂੰ ਬੱਚੇ ਦੇ ਜਨਮ ਦੀ ਖੁਸ਼ੀ ਹੁੰਦੀ ਹੈ, ਤੇ ਬੱਚਿਆਂ ਦੇ ਜਨਮ ਤੋਂ ਬਾਅਦ ਮਾਤਾ ਪਿਤਾ ਬੱਚਿਆਂ ਦੀ ਪਰਵਰਿਸ਼ ਕਰਦੇ ਹੈ, ਸੰਭਾਲਦੇ ਹੈ, ਪਾਲਣ ਪੋਸ਼ਣ ਕਰਦੇ ਹੈ, ਪੜ੍ਹਾਉਂਦੇ ਲਿਖਾਉਂਦੇ ਨੇ, ਤਾਂ ਉੱਥੇ ਆਹ ਦਿਨ ਵੀ ਮਾਪੇ ਬੜੇ ਚਾਵਾਂ ਨਾਲ ਉਡੀਕਦੇ ਹੁੰਦੇ ਆ, ਕਦੋਂ ਸਾਡੇ ਬੱਚੇ ਵਿਆਹੁਣ ਦੇ ਯੋਗ ਹੋਣ, ਅਸੀਂ ਆਪਣਾ ਫਰਜ਼ ਨਿਭਾਈਏ। ਤੇ ਅੱਜ ਇਹ ਪਰਿਵਾਰ ਨੂੰ ਸਤਿਗੁਰੂ ਨੇ ਇਹ ਸਮਾਂ ਬਖਸ਼ਿਆ, ਇਹ ਖੁਸ਼ੀਆਂ ਬਖਸ਼ੀਆਂ ਨੇ। ਲੱਖ ਲੱਖ ਸ਼ੁਕਰਾਨਾ ਕਰੀਏ ਮਾਲਕ ਦਾ। ਧੰਨਵਾਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਨੇ ਇਸ ਗ੍ਰਹਿ ਵਿਖੇ ਚਰਨ ਪਾ ਕੇ ਗ੍ਰਹਿ ਨੂੰ ਪਵਿੱਤਰ ਕੀਤਾ, ਸੰਗਤਾਂ ਨੂੰ ਦਰਸ਼ਨ ਦੀਦਾਰ ਬਖਸ਼ਿਸ਼ ਕੀਤੀ, ਬਖਸ਼ਿਸ਼ ਕਰਕੇ ਨਿਹਾਲ ਕੀਤਾ, ਖੁਸ਼ੀਆਂ ਬਖਸ਼ੀਆਂ। ਗੁਰੂ ਘਰ ਦੇ ਹੈੱਡ ਗ੍ਰੰਥੀ ਸਿੰਘ ਸਾਹਿਬਾਨ ਬਾਬਾ ਜੀ ਦਾ ਧੰਨਵਾਦ, ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਧੰਨਵਾਦ, ਪ੍ਰਧਾਨ ਦੁਖਵਿੰਦਰ ਸਿੰਘ ਜੀ, ਸਮੁੱਚੀ ਮੈਨੇਜਮੈਂਟ ਦਾ, ਔਰ ਧੰਨਵਾਦ ਕਰਦੇ ਹਾਂ ਅਸੀਂ ਮੇਰਾ ਵੀਰ ਗਗਨਦੀਪ ਸਿੰਘ, ਜਿਨ੍ਹਾਂ ਨੇ Shaan e Punjab YouTube channel ਤੇ ਅੱਜ ਦਾ ਜਿਹੜਾ ਸਾਰਾ ਪ੍ਰੋਗਰਾਮ ਹੈ ਇਹ ਲਾਈਵ ਕੀਤਾ। ਬਹੁਤ ਵੱਡੀ ਸੇਵਾ ਹੈ। ਵੇਖਦੇ ਹਾਂ ਹੋਰ ਵੀ ਇਲਾਕੇ ਦੇ ਵਿੱਚ ਜਿੱਥੇ ਵੀ ਸਮਾਜਿਕ ਤੌਰ ਤੇ ਕੋਈ ਧਾਰਮਿਕ ਸਮਾਗਮ ਹੁੰਦਾ ਹੈ, ਸਾਂਝੇ ਕਾਰਜ ਹੁੰਦੇ ਹੈ, ਇਹ ਆਪਣੀ ਸੇਵਾ ਨਿਭਾਉਂਦੇ ਹੈ। ਸੋ ਵੀਰ ਗਗਨਦੀਪ ਸਿੰਘ ਦਾ ਬਹੁਤ ਬਹੁਤ ਧੰਨਵਾਦ। ਚੇਅਰਮੈਨ ਜਸਵੰਤ ਸਿੰਘ ਜੀ ਲਾਲੀ ਉਹ ਵੀ ਪਹੁੰਚੇ ਹੈ। ਸਾਰੀ ਸੰਗਤ ਦਾ ਧੰਨਵਾਦ। ਭੁੱਲਾਂ ਚੁੱਕਾਂ ਦੀ ਖਿਮਾ, ਅਰਦਾਸ ਵੀ ਜੁੜਾਂਗੇ। ਇਹ ਲੋਕ ਸੁਖੀ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ।